ਕਹਿੰਦੇ ਸੇਬ ਖਾਣ ਦੇ ਨਾਲ ਗੱਲਾਂ ਲਾਲ ਹੁੰਦੀਆਂ ਨੇ, ਪਰ ਹੁਣ ਤੁਹਾਨੂੰ ਖਰੀਦਣ ਵੇਲੇ ਵੀ ਗੱਲਾਂ ਲਾਲ ਕਰਨੀਆਂ ਪੈਣੀਆਂ ਕਿ- ਕਿਉਂਕਿ ਰੇਟ ਜਿਹੜੇ ਨੇ ਵੱਧ ਚੁੱਕੇ ਨੇ। ਔਰ ਮੌਨਸੂਨ ਦੇ ਵਿੱਚ ਪਿਛਲੇ ਸਾਲ ਵੀ ਦੇਖਿਆ ਸੀ, ਸਬਜ਼ੀਆਂ ਹੋਣ, ਫਲ ਹੋਣ, ਤਾਂ ਜਿਹੜੇ ਰੇਟ ਸੀ ਅਸਮਾਨ ਛੂ ਰਹੇ ਸੀ। ਅਸੀਂ ਜਿਹੜੇ ਦੁਕਾਨਦਾਰ ਨੇ ਇਹਨਾਂ ਤੋਂ ਇੱਕ ਇੱਕ ਕਰਕੇ ਫਰੂਟਸ ਦੇ ਵੀ ਔਰ ਸਬਜ਼ੀਆਂ ਦੇ ਰੇਟ ਪੁੱਛਾਂਗੇ। ਅਹ ਕੋਸ਼ਿਸ਼ ਕਰਦੇ ਹਾਂ ਦੂਜੇ ਪਾਸੇ ਜਾ ਕੇ ਗੱਲਬਾਤ ਕਰਦੇ ਹਾਂ ਕਿ ਆਖਿਰ ਔਰ ਕਿੰਨੇ ਕੁ ਲੋਕ ਜਿਹੜੇ ਨੇ, ਰੇਟ ਵਧਣ ਦੇ ਨਾਲ ਕੀ ਫਰਕ ਪੈਂਦਾ ਔਰ ਕਿੰਨੇ ਕੁ ਗਾਹਕ ਆ ਰਹੇ ਨੇ, ਗੱਲ ਕਰਦੇ ਹਾਂ। ਕੀ ਰੇਟ ਹੈ ਸੇਬ?
सेब ढाई सौ रुपये किलो है जी।
ਸਾਰੇ ਢਾਈ ਸੌ?
ढाई सौ है जी, कुछ वैरायटी का फर्क है, दो सौ रुपये भी है।
ਅੱਛਾ, ਰੇਟ ਵਧਣ ਦੇ ਨਾਲ ਗਾਹਕ 'ਚ ਫਰਕ ਪੈ ਰਿਹਾ ਕਿ ਨਾਰਮਲ?
जी, पड़ता है, थोड़ा बहुत तो फर्क पड़ता ही है।
ਅੱਛਾ, ਬਾਕੀ ਫਰੂਟ ਕੀ ਰੇਟ ਹੈ? ਅੰਬ?
आम जी कम से कम दो सौ रुपये किलो और तीन सौ रुपये किलो।
ਅੱਛਾ, ਤਿੰਨ ਸੌ ਤੱਕ ਵੀ ਹੈ।
जी, डेढ़ सौ रुपये।
ਠੀਕ ਹੈ। ਸੋ ਕੀ ਰੇਟ ਹੈ ਔਰੇਂਜ ਕੀ?
डेढ़ सौ रुपए किलो।
ਆਮ ਗਾਹਕ ਆ ਰਹੇ ਹੈ ਕਿ ਅ, ਪੁੱਛ ਕੇ ਜਾ ਰਹੇ ਹੈ ਰੇਟ?
दबा के खा रहे हैं।
ਦਬਾ ਕੇ ਖਾ ਰਹੇ हैं, ਉਹ ਤਾਂ ਚਲੇ ਗਏ ਆਪਕੇ ਸਾਹਮਣੇ। ਚਲੋ ਖੈਰ, ਅਸੀਂ ਜਿਹੜੇ ਕਸਟਮਰ ਹੈ ਉਹਨਾਂ ਨਾਲ ਹੀ ਗੱਲ ਕਰ ਲੈਂਦੇ ਕਿ ਆਖਿਰ ਰੇਟ ਵਧਣ ਨਾਲ ਕਿੰਨਾ ਕੁ ਫਰਕ ਪੈਂਦਾ। ਫਰੂਟਸ ਆਮ ਤੌਰ ਤੇ ਕਿਚਨ ਦੇ ਵਿੱਚ ਸਬਜ਼ੀਆਂ, ਫਰੂਟਸ ਨਾਰਮਲ ਹੈ ਕਿ ਡੇਲੀ ਖਾਣ ਦੇ ਵਿੱਚ ਆਪਾਂ ਇਹ ਚੀਜ਼ਾਂ ਲੈਂਦੇ ਆ, ਲੇਕਿਨ ਹੁਣ ਰੇਟ ਜਿਹੜੇ ਢਾਈ ਸੌ ਰੁਪਏ ਸੇਬ ਦੱਸ ਰਹੇ ਹੈ, ਔਰੰਜ ਦੀ ਵੀ ਕਾਫੀ ਵੱਧ ਗਈ ਹੈ। ਸੋ ਤੁਹਾਨੂੰ ਲੱਗਦਾ ਕਿ ਰੇਟ ਵਧਣ ਦੇ ਨਾਲ ਡਿਮਾਂਡ ਵੀ ਲੋਕਾਂ ਦੀ ਘੱਟ ਜਾਂਦੀ, ਪੁੱਛ ਕੇ?
डिमांड तो मैम घटेगी। अब इतना महंगा ढाई सौ रुपये किलो सेब नॉर्मल बंदा तो नहीं खा सकता ना। नॉर्मल बंदा ढाई सौ रुपये किलो सेब बताओ कहाँ से खाएगा? तो थोड़ा बहुत फर्क तो पड़ता ही है भी महंगाई का और थोड़ा सा नॉर्मल रेट हो तो।
ਤਾਂ ਜ਼ਾਹਿਰ ਜੀ ਗੱਲ ਹੈ, ਜਦੋਂ ਰੇਟ ਵਧਣਗੇ ਤਾਂ ਗਾਹਕ ਜਿਹੜੇ ਨੇ ਉਹ ਅਹ, ਚੀਜ਼ਾਂ ਖਰੀਦਣ ਦੇ ਵਿੱਚ ਓਨਾ ਹੀ। ਤੁਹਾਡੇ ਨਾਲ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ। ਸਬਜ਼ੀਆਂ ਦੇ ਰੇਟ ਕਿਵੇਂ ਨੇ? ਕੀ ਰੇਟ ਹੈ ਬੀਨਸ ਕੀ ਰੇਟ?
अस्सी रुपये किलो जी। अरबी साठ रुपये है, भिंडी पचास रुपये है, बैगन भी साठ रुपये है, शिमला अस्सी रुपये है, चाइनीज खीरा साठ रुपये।
ਸਾਰੀਆਂ ਸਬਜ਼ੀਆਂ ਦੇ ਰੇਟ ਵਧ ਗਏ?
हाँ जी, सारे बढ़ गए जी।
ਗਾਹਕ ਫਿਰ ਘੱਟ ਲੈ ਰਹੇ ਸਬਜ਼ੀਆਂ?
हाँ जी जी कट लेगा जी।
ਸੋ ਓਨਾ ਹੀ ਜਿਵੇਂ ਜਿਵੇਂ ਸਬਜ਼ੀਆਂ ਦੇ ਰੇਟ ਵਧਦੇ ਨੇ, ਜ਼ਾਹਿਰ ਜੀ ਗੱਲ ਹੈ ਉਹਦੇ ਨਾਲ ਲੋਕ ਜਿਹੜੇ ਨੇ ਉਸ ਕੁਆਂਟੀਟੀ ਦੇ ਵਿੱਚ ਸਬਜ਼ੀਆਂ ਨਹੀਂ ਲੈਂਦੇ। ਸਰ, ਜਿਵੇਂ ਸਬਜ਼ੀਆਂ ਦੇ ਰੇਟ ਡੇ ਬਾਈ ਡੇ ਵਧ ਰਹੇ ਨੇ ਤਾਂ ਕੁਆਂਟੀਟੀ ਘੱਟ ਲੈ ਰਹੇ ਹੋ ਜਾਂ ਫਿਰ ਓਨੀ ਲੈ ਰਹੇ ਹੋ, ਕਿਉਂਕਿ ਜ਼ਰੂਰੀ ਵੀ ਹੈ?
घट घट ले रहे हो।
ਅੱਜ ਕੀ ਕੀ ਲੈ ਕੇ ਜਾ ਰਹੇ ਹੋ?
आज तो ये तोरी, भिंडी,
ਅੱਛਾ, ਕੰਪੈਰੀਜ਼ਨ ਹੋ ਜਾਂਦਾ ਸਬਜ਼ੀਆਂ ਦੇ ਵਿੱਚ, ਜਿਹੜੀ ਜਿਹਦੇ ਰੇਟ ਵੱਧ ਗਿਆ ਉਹ ਨਹੀਂ ਖਾਣੀ, ਛੱਡ ਦੋ, ਬਾਅਦ ਚ ਖਾ ਲਾਂਗੇ।
बस यही है जी।
ਸੋ ਹੁਣ ਕਦਰ ਜਿਹੜੀ ਹੈ ਵੱਧ ਗਈ ਹੈ, ਘੀਆ ਦੀ ਕਦਰ ਵੱਧ ਗਈ ਹੈ, ਤੋਰੀਆਂ ਦੀ ਕਦਰ ਵੱਧ ਗਈ ਹੈ, ਯਾਨੀ ਕਿ ਜਿਹੜੀਆਂ ਸਬਜ਼ੀਆਂ ਦੇ ਰੇਟ ਦੇ ਵਿੱਚ ਉਛਾਲ ਆਇਆ, ਉਹਨਾਂ ਸਬਜ਼ੀਆਂ ਦੀ ਫਿਰ ਲੋਕ ਡਿਮਾਂਡ ਕਹਿ ਲਓ ਜਾਂ ਫਿਰ ਉਹ ਸਬਜ਼ੀਆਂ ਤੋਂ ਕਿਨਾਰਾ ਕਰਨਾ ਸ਼ੁਰੂ ਕਰ ਦਿੰਦੇ ਨੇ। ਇਸ ਵਕਤ ਮੈਂ ਅ, ਸਬਜ਼ੀ ਮੰਡੀ ਛੱਬੀ ਸੈਕਟਰ ਦੇ ਵਿੱਚ ਮੌਜੂਦ ਆ ਔਰ ਤੁਹਾਨੂੰ ਨਾਲ ਦੀ ਨਾਲ ਮੰਡੀ ਰੇਟ ਔਰ ਸੈਕਟਰ ਰੇਟ ਦੱਸ ਦਿੰਦੀ ਆ। ਟਮਾਟਰ ਜਿਹੜਾ ਮੰਡੀ ਰੇਟ ਸੱਠ ਰੁਪਏ ਔਰ ਸੈਕਟਰ ਦੇ ਵਿੱਚ ਅੱਸੀ ਰੁਪਏ ਮਿਲੇਗਾ। ਬੀਨਸ ਅੱਸੀ ਰੁਪਏ ਮੰਡੀ ਦੇ ਵਿੱਚ ਔਰ ਸੌ ਰੁਪਏ ਸੈਕਟਰ 'ਚ। ਪਿਆਜ਼ ਪੰਤਾਲੀ ਰੁਪਏ ਮੰਡੀ 'ਚ, ਪਚਵੰਜਾ ਤੋਂ ਸੱਠ ਰੁਪਏ ਸੈਕਟਰਾਂ 'ਚ ਮਿਲੇਗਾ ਔਰ ਕਰੇਲਾ ਪੰਜਾਹ ਰੁਪਏ ਮੰਡੀ 'ਚ ਮਿਲੇਗਾ, ਪੈਂਹਠ ਤੋਂ ਸੱਤਰ ਰੁਪਏ ਸੈਕਟਰ ਰੇਟ ਹੈ। ਔਰ ਅ, ਘੀਆ ਜਿਹੜਾ ਹੈ ਚਾਲੀ ਰੁਪਏ ਮੰਡੀ ਰੇਟ ਹੈ ਔਰ ਪੰਜਾਹ ਰੁਪਏ ਸੈਕਟਰ 'ਚ ਮਿਲੇਗਾ। ਤੋਰੀ ਪੰਜਾਹ ਰੁਪਏ ਮੰਡੀ ਰੇਟ, ਸੱਤਰ ਰੁਪਏ ਸੈਕਟਰ ਰੇਟ ਔਰ ਸ਼ਿਮਲਾ ਮਿਰਚ ਸੱਤਰ ਰੁਪਏ, ਨੱਬੇ ਰੁਪਏ ਸੈਕਟਰ 'ਚ ਔਰ ਗੋਭੀ ਮੰਡੀ ਦੇ ਵਿੱਚ ਤੁਹਾਨੂੰ ਅੱਸੀ ਰੁਪਏ ਪ੍ਰਤੀ ਕਿਲੋ ਮਿਲੇਗੀ ਔਰ ਸੌ ਰੁਪਏ ਸੈਕਟਰ ਰੇਟ ਹੈ। ਗੋਭੀ ਅੱਸੀ ਰੁਪਏ, ਸੌ ਰੁਪਏ ਸੈਕਟਰ ਰੇਟ ਔਰ ਅਦਰਕ ਇੱਕ ਸੌ ਵੀਹ ਰੁਪਏ, ਸਭ ਤੋਂ ਮਹਿੰਗਾ ਡੇਢ ਸੌ ਰੁਪਏ ਜਿਹੜਾ ਹੈ ਉਹ ਸੈਕਟਰ ਦੇ ਵਿੱਚ ਹੈ। ਫਲਾਂ ਦੇ ਵਿੱਚ ਵੀ ਇਸੇ ਤਰ੍ਹਾਂ ਮਹਿੰਗਾਈ ਆਈ ਹੈ। ਫਲਾਂ ਦੇ ਜਿਹੜੇ ਰੇਟ ਹੈ ਉਹ ਕ੍ਰਮਵਾਰ ਤੁਹਾਨੂੰ ਦੱਸ ਦਵਾਂ। ਫਲ ਜਿਹੜੇ ਨੇ ਮੰਡੀ ਰੇਟ ਕੇਲਾ ਜਿਹੜਾ ਹੈ ਸੱਠ ਰੁਪਏ ਦਰਜਨ, ਸੈਕਟਰ ਦੇ ਵਿੱਚ ਅੱਸੀ ਚ ਮਿਲੇਗਾ। ਅੰਬ ਸੌ ਤੋਂ ਇੱਕ ਸੌ ਵੀਹ, ਇੱਥੋਂ ਤੱਕ ਕਿ ਇੱਕ ਸੌ ਪੰਜਾਹ ਤੋਂ ਇੱਕ ਸੌ ਅੱਸੀ ਇੱਥੋਂ ਤੱਕ ਕਿ ਉਹ ਕੈਟਾਗਰੀ ਵੀ ਹੈ ਜਿਹੜੀ ਕਿ ਤਿੰਨ ਸੌ ਰੁਪਏ ਪ੍ਰਤੀ ਕਿਲੋ ਹੈ। ਔਰ ਸੇਬ ਜਿਹੜੇ ਨੇ ਉਹ ਵੀ ਇਸੇ ਤਰ੍ਹਾਂ ਦੋ ਸੌ ਤੋਂ ਢਾਈ ਸੌ ਜਿਹੜਾ ਹੈ ਉਹ ਸੈਕਟਰ ਰੇਟ ਹੈ ਔਰ ਤਕਰੀਬਨ ਡੇਢ ਸੌ ਤੋਂ ਇੱਕ ਸੌ ਨੱਬੇ ਰੁਪਏ ਤੁਹਾਨੂੰ ਮੰਡੀ ਦੇ ਵਿੱਚ ਮਿਲ ਜਾਣਗੇ। ਸੋ ਯਾਨੀ ਕਿ ਕਹਿਣ ਦਾ ਮਤਲਬ ਇਹ ਹੈ ਕਿ ਕਿਚਨ ਦੇ ਵਿੱਚ ਚਾਹੇ ਸਬਜ਼ੀਆਂ ਹੋਣ ਚਾਹੇ ਫਲ ਹੋਣ, ਫਲ ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਸੀ ਕਿ ਸੇਬ ਵੀ ਅਸੀਂ ਗੱਲਾਂ ਲਾਲ ਕਰਨ ਵਾਸਤੇ ਖਾਂਦੇ ਆ, ਟਮਾਟਰ ਜਿਹੜੇ ਹੈ ਉਹ ਵੀ ਗੱਲਾਂ ਲਾਲ ਕਰਨ ਵਾਸਤੇ ਖਾਂਦੇ, ਯਾਨੀ ਕਿ ਖੂਨ ਵਧਾਉਣ ਵਾਸਤੇ ਖਾਂਦੇ, ਲੇਕਿਨ ਇਸ ਤੋਂ ਪਹਿਲਾਂ ਖੂਨ ਸੁੱਕਦਾ ਹੈ ਜਦੋਂ ਸਬਜ਼ੀਆਂ ਖਰੀਦਾਂਗੇ। ਰੇਟ ਹੀ ਕਿਉਂਕਿ ਇੰਨੇ ਜ਼ਿਆਦਾ ਵੱਧ ਗਏ ਨੇ ਤਾਂ ਜ਼ਾਹਿਰ ਜੀ ਗੱਲ ਹੈ ਜਿਹੜਾ ਕਸਟਮਰ ਹੈ ਜਾਂ ਐਂਡ ਯੂਜ਼ਰ ਹੈ, ਕੰਜ਼ਿਊਮਰ ਹੈ, ਉਹਨਾਂ ਦੀਆਂ ਗੱਲਾਂ ਖਰੀਦਣ ਵੇਲੇ ਜ਼ਰੂਰ ਲਾਲ ਹੋਣਗੀਆਂ। ਹਾਲਾਂਕਿ ਮੰਡੀ ਦੇ ਵਿੱਚ ਜਿਹੜੇ ਆੜ੍ਹਤੀ ਨੇ ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਜਿਵੇਂ ਅੱਗੇ ਮੌਸਮ ਠੀਕ ਹੋਏਗਾ, ਕਿਉਂਕਿ ਹੁਣ ਮੌਨਸੂਨ ਦਾ ਮੌਸਮ ਹੈ, ਤਾਂ ਸਬਜ਼ੀਆਂ ਜਿਹੜੀਆਂ ਨੇ ਉਹ ਖੇਤਾਂ 'ਚ ਗਲ ਜਾਂਦੀਆਂ ਨੇ, ਡਿਮਾਂਡ ਵਧੀ ਹੁੰਦੀ ਹੈ, ਇਸ ਕਰਕੇ ਰੇਟ ਵੱਧ ਜਾਂਦੇ, ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਸਬਜ਼ੀਆਂ ਦੇ ਤੇ ਨਾਲ ਨਾਲ ਫਲਾਂ ਦੇ ਰੇਟ ਘਟ ਜਾਣਗੇ। ਵੀਡੀਓ ਜਰਨਲਿਸਟ ਰੋਹਿਤ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab, Haryana, Himachal, Chandigarh.